ਆਹੋ, ਆਜੋ ਆਜੋ। ਹਾਂਜੀ, ਸਤਿ ਸ਼੍ਰੀ ਅਕਾਲ ਜੀ, Dhillonvlogs zero seven ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਉਮੀਦ ਕਰਦੀ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਤੇ ਅੱਜ ਸਾਡੇ ਪਿੰਡ 'ਚ ਸੀਗਾ ਵਿਆਹ ਤੇ ਆਪਾਂ ਸਾਰੇ ਜਣੇ ਇਕੱਠੇ ਹੋ ਕੇ ਜਾ ਰਹੇ ਹਾਂ ਉੱਥੇ। ਤੇ ਖੁਸ਼ੀ ਵਾਲੀ ਗੱਲ ਇਹ ਆ ਕਿ ਅੱਜ ਸਭ ਤੋਂ ਪਹਿਲਾਂ ਮੈਂ ਤਿਆਰ ਹੋਈ। ਅੱਜ ਸਾਰੀਆਂ ਬੀਬੀਆਂ ਲੇਟ ਸੀਗੀਆਂ, ਸਭ ਤੋਂ ਪਹਿਲਾਂ ਮੈਂ, ਨਹੀਂ ਤਾਂ ਸਾਰੀਆਂ ਨੂੰ ਮੈਂ ਵੇਟ ਕਰਾਉਂਦੀ ਹੁੰਦੀ ਸੀ। ਅੱਜ ਇਹਨਾਂ ਨੇ ਵੇਟ ਕੀਤੀ ਹਨਾ ਬਹਿ ਕੇ ਇਕੱਠੀਆਂ ਹੋਣ ਨੂੰ। ਚਲੋ ਆਜੋ ਚਲੀਏ, ਭੋਗ ਤਾਂ ਪੈ ਚੱਲਾ ਆ।
ਇਹਨਾਂ ਦੀ ਵੇਟ ਕੀਤੀ ਗਾ।
ਹਾਂ, ਅੱਜ ਸੱਚ ਮੈਂ ਵੇਟ ਕੀਤੀ ਇਹਨਾਂ ਦੀ, ਨਹੀਂ ਤਾਂ ਅੱਗੇ ਇਹ ਮੇਰੀਆਂ ਵੇਟ ਕਰਦੀਆਂ ਹੁੰਦੀਆਂ ਸੀ। ਆਜੋ।
ਅਸੀਂ ਨਾਲ ਲੈ ਕੇ ਚੱਲੇ ਆ ਜੀ।
ਨਾਲ ਹੀ ਕੜਾਹ ਵਾਲੀਆਂ ਕੋਲੀਆਂ ਚੱਕੀਆਂ, ਹਲਵੇ ਵਾਲੀਆਂ। ਦੇਖੋ
ਜੋ ਵੀ ਹੈਗਾ ਆ, ਅਸੀਂ ਘਰ ਨੂੰ ਲੈ ਕੇ ਚੱਲ ਜਾਣਾ ਸਿੱਧਾ।
ਲਫਾਫਾ ਹੀ ਲੈ ਲਓ ਫੇਰ ਇੱਕ।
ਲਫਾਫਾ ਸਾਨੂੰ ਦਿਸਿਆ ਨਹੀਂ ਆ, ਅਸੀਂ ਕੋਲੀਆਂ ਤੇ ਲੈ ਲਈਆਂ।
ਆਹੋ। ਅੱਛਾ।
ਹੁਣ ਰਾਹ 'ਚ ਅਸੀਂ ਖਾਂਦੀਆਂ ਨੇ ਜਾਣਾ ਤੇ ਨਾਲੇ ਬਣਾਉਣਾ ਬਲੌਗ।
ਅੱਛਾ।
ਤੇ ਗੱਲਾਂ ਕਰਦੀਆਂ ਜਾਓ।
ਹੋਰ
ਆ ਤੇ ਮੈਂ
ਲੱਡੂਆਂ ਵਾਲੇ ਡੱਬੇ ਇਹਨਾਂ ਨੇ ਪਹਿਲਾਂ ਹੀ ਕੋਲੀ ਖਾਲੀ ਕਰਤੀ ਉਹ ਆਪਣੀ।
ਇਹਨਾਂ ਨੂੰ ਕਹਿੰਨੀ ਆ।
ਇੱਧਰ ਦੀ ਆਵੋ ਸਾਡੇ ਨਾਲ, ਅਸੀਂ ਸਾਰੇ ਇੱਧਰਲੇ, ਤੁਸੀਂ ਇਕੱਲੇ ਇੱਧਰ ਦੇ।
ਤੁਸੀਂ ਐਂ ਦੀ ਆ ਜਾਓ ਤਾਂ।
ਆਜੋ, ਚਲੋ ਚਲੋ, ਇੱਧਰ ਨੂੰ ਆਵੋ। ਮੁੜੋ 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 ਮੁੜੋ।
ਇੱਧਰ ਹੀ ਤੇਰਾ ਬਲੌਗ ਕੋਈ ਨਵੇਂ
ਮੁੜੋ। ਲੈ ਤਾਂ
ਇੱਧਰ ਹੀ ਨਵਾਂ ਵਿਊ ਆਣਾ, ਤੈਨੂੰ ਦਿਖਾਣਾ ਰਾਹ 'ਚ।
ਮੇਰੇ ਨਾਲ ਕੌਣ ਆ? ਆਜੋ ਆਜੋ ਆਜੋ, ਅੱਜ ਦੇਖਦੇ ਆ। ਆਜੋ, ਅੱਜ ਦੇਖਣੇ ਆ ਕਿੱਧਰਲੇ ਹੁੰਦੇ ਆ, ਅੱਜ ਅੱਜ ਪਰਖ ਹੋਣੇ ਆ। ਆਜੋ, ਆ ਲੈ।
ਆਹ ਦੇਖ ਡੱਬੇ।
ਡੱਬੇ ਬਹੁਤ ਆ।
ਤੁਹਾਡੇ ਹੀ ਆ।
ਆਹੋ, ਇਹ ਕੀ ਕਰਦੇ ਆ ਇਹ?
ਆ ਜਾ ਹੁਣ ਇੱਧਰ ਨੂੰ ਹਾਂ ਜਾਵਾਂਗੇ। ਕੋਈ ਨਵਾਂ ਵਿਊ ਦੇਣਾ ਇਹਨੂੰ।
ਘੁੰਮ ਘੁਮਾ ਕੇ।
ਅਸੀਂ ਸਾਰੇ ਪਿੰਡ ਨੂੰ ਕੜਾਹ ਖਾਣਾ ਅੱਜ।
ਚਲੋ, ਯਾਰੀ 'ਚ ਇੰਨਾ ਕੁ ਮੰਨਣਾ ਹੀ ਪੈਂਦਾ, ਕਰਨਾ ਹੀ ਪੈਂਦਾ।
ਯਾਰੀ ਚ ਗੱਦਾਰੀ ਨਹੀਂ ਕਰਨੀ।
ਯਾਰੀ 'ਚ ਗਦਾਰੀ ਨਹੀਂ ਕੀਤੀ।
ਆਹ ਮੇਰਾ ਮਾਮਾ ਕੁੱਤੇ ਨਹੀਂ ਆ। ਦੋਨੇ ਜਾਣੇ
ਆ ਕੁੱਤੇ ਆ ਸਾਡੇ ਪੁੱਤ ਹੈ।
ਕੁੱਤੇ ਵੀ ਕਹਿੰਦੇ ਨਾਲ ਹੀ ਆ।
ਅੱਛਾ।
ਚਾਬੀ ਲੈਣੀ ਮੈਂ, ਰੁਕ ਜਾਓ। ਕਿਹਦੇ ਕੋਲ?
ਇੱਥੇ ਸ਼ਾਮੇ ਖੜੇ ਹੋ।
ਆ ਫੜੀ, ਆ ਲੈ ਜਾ ਡੱਬਾ ਕਿੱਥੇ।
ਬੜੇ ਹੱਦ ਆ। ਕਿੰਨਾ ਸਾਨੂੰ ਕਿੰਨਾ ਸਾਨੂੰ ਬਲ ਪੈਣਾ ਉੱਤੋਂ ਦੀ। ਲਿਆਓ, ਤੁਹਾਡੇ ਮਾਂ ਪੁੱਤ ਦੀ ਫੋਟੋ ਖਿੱਚ ਦਈਏ।
ਉਹਦਾ ਕੜਾਹ ਨਾ ਸਿੱਟ ਦੇ।
ਆਹ ਦੀ ਨੇ ਤਾਂ ਚੁੰਨੀ ਥੱਲੇ ਢੱਕਿਆ ਆ ਹਨਾ।
ਐਵੇਂ ਮੱਖੀ ਬਹਿ ਜਾਊਗੀ।
ਆ ਦੇਖੋ ਜੀ, ਮੈਂ ਕਿੰਨੇ
ਆ ਚਾਚੀ ਕਿੱਧਰ ਨੱਠ ਗਏ?
ਮੈਂ ਫੋਟੋ ਕਹਿੰਦੀ ਖਿੱਚਣ।
ਤੁਸੀਂ ਇੰਨੇ ਡੱਬੇ ਕਾਹਦੇ ਚੱਕੇ ਹੋ ਆ?
ਤੇਰਾ ਆ।
ਅੱਛਾ, ਮੇਰਾ ਵੀ ਵਿੱਚ ਆ।
ਸੋਨੂ ਦਾ ਆ।
ਕਿਰਨ ਦਾ ਆ, ਸੋਨੂ ਦਾ ਆ, ਜਸਵੰਤ ਦਾ ਆ, ਮੇਰਾ ਵਾ।
ਹੂੰ ਅੱਛਾ।
ਉਹਨਾਂ ਨੇ ਕਹਿਣਾ ਇਹ ਅੰਮ੍ਰਿਤਸਰ ਦੀ ਬਾਬੂ।
ਪਿੱਛੇ ਢੇਰ ਇਧਰੋਂ।
ਆਵੋ ਵੀ ਗਏ ਹੁਣ ਮੱਖੀਆਂ ਮੱਖੀਆਂ ਨੂੰ ਖਿਲਾਉਣਾ।
ਫੇਰ ਮੇਰੀ ਸ਼ੂਗਰ ਵੱਧ ਗਈ ਫੇਰ।
ਸ਼ੂਗਰ ਵੱਧ ਗਈ, ਗੋਲੀ ਖਾ ਲਿਓ।
ਖਾਲਾ ਹੁਣ ਇੱਥੇ ਸ਼ਾਮ।
ਸਾਡੇ ਭਾਪੇ ਵਾਲੀ।
ਨਹੀਂ ਨਹੀਂ ਏਦਾਂ ਹੀ ਅਸੀਂ ਜਾਣਾ ਲੈ ਕੇ।
ਲੈ ਹੈਗੀ ਆ, ਖਾ ਲਾ, ਬਾਕੀ ਮੈਂ ਖਾ ਲਵਾਂਗੀ,
ਹਾਂ।
ਆ ਜਾ ਚਲੀਏ।
ਬਾਕੀ ਮੈਂ ਖਾਊਂਗੀ।
ਉੱਥੋਂ ਲੈ ਆ।
ਇੱਥੋਂ ਲੈ।
ਇੱਥੋਂ ਨਹੀਂ ਮਿਲਦਾ।
ਆਹੋ, ਹਲੇ ਉਹ ਸਾਹਮਣੇ ਹੀ ਆ ਟੈਂਟ
ਜੇ ਪਿਆਰ ਹੋ ਆਪੇ ਚੱਲ।
ਉਹ ਮੈਂ ਗੁਰਜੋਤ ਲਈ ਲਿਆਂਦਾ।
ਲੱਗਾ ਆ, ਚੱਲ ਜਾਓ।
ਆਹੋ, ਮੈਂ ਗੁਰਜੋਤ ਲਈ ਲਿਆਂਦਾ।
ਆਹੋ, ਚਲੋ।
ਲਿਆ ਤੇ ਮੈਂ ਢੱਕ ਲਿਆ।
ਇੱਕ ਬਾਈਟ ਲੈ ਕੇ ਹੀ ਛੱਡਣੀ ਹੈ ਨਾ।
ਇੱਕ ਲੈਣੀ।
ਉਸਨੇ ਮੇਰਾ ਕੜਾਹ ਲਿਆ ਨਹੀਂ ਕਿਸੇ ਨੇ, ਹੁਣ ਮੈਂ ਇਹ ਕਾਹਤੇ ਦਵਾਂ?
ਆਹੋ, ਹੁਣ ਹਲਵਾ ਮੰਗਦੀਆਂ ਸਾਰੀਆਂ।
ਉਹ ਵੀ ਤਾਂ ਨਹੀਂ ਹੈਗਾ।
ਇਹ ਵੀ ਹੈ ਨੀਗਾ। ਹੈ ਨਹੀਂ ਇੱਥੇ।
ਹੈ ਹੂੰ
ਮੇਰਾ ਕੜਾਹ ਮੰਗਦੀ ਹੂੰ।
ਹਾਂ।
ਚੱਲ ਮੈਂ ਇੱਧਰ ਨੂੰ ਹੋ ਜਾਣਾ।
ਧੁੱਪ ਬਹੁਤ ਹੋ ਗਈ।
ਢਿੱਡ ਹੈਗਾ ਏਦਾਂ ਕਹੀ ਲੋ, ਏਦਾਂ
ਲੈ
ਲੱਗਦਾ ਨਹੀਂ
ਏਦਾਂ ਕਹੀ ਚਲੋ, ਜਿੱਦਾਂ ਕਹਿੰਦਾ ਲੱਗੇ ਆਉਂਦੇ ਹੁੰਦੇ, ਅਸੀਂ ਨੀ ਕੜਾਹ ਦਿੰਦੇ ਦਿੰਦੇ ਤੈਨੂੰ
ਇੰਨੇ ਇੰਨੇ ਆਹੋ
ਆਹੋ ਆਹੋ।
ਆਪਣਾ ਲੈ ਗਿਆ।
ਨਹੀਂ, ਇੰਨੇ ਆਹ ਵਿਆਹ ਖਾ ਕੇ, ਭੋਗ ਖਾ ਕੇ ਮੁੜ ਕੇ ਕਹਿੰਦੇ ਮੇਰਾ ਢਿੱਡ ਦੇਖੋ ਪਤਲਾ।
ਹੈਗਾ ਅੱਜ ਫਰਕ।
ਉਹ ਸੱਚ ਭਾਜੀ ਦੀ ਉਹ ਦਾੜੀ ਚੋਂ ਬੱਬਲ ਗਮ ਨਿਕਲ ਗਈ ਸੀਗੀ ਹੈ, ਦੱਸਿਓ। ਇਹਨਾਂ ਨੇ ਰਾਤੀ ਇਹਨਾਂ ਨੇ ਰਾਤੀ ਨਾ ਭਾਜੀ ਦੀ ਦਾੜੀ 'ਚ ਬੱਬਲ ਗਮ ਫਸਾਈ।
ਇਹਨਾਂ ਨੇ ਹੋ ਫੇਰ ਫੇਰ
ਸਾਰੀ ਬਲੌਗ ਤੇ ਨਾ ਲਈ।
ਨਹੀਂ ਭਾਜੀ ਨਾ ਉਦਾਂ ਹੀ ਬੈੱਡ ਤੇ ਪਈ ਹੋਈ, ਭਾਜੀ ਲੱਗ ਪਏ ਖਾਣ ਉਦਾਂ ਹੀ।
ਕਹਿੰਦੀ ਉਹ ਤਾਂ ਨਿਕਲਦੀ ਨਹੀਂ ਹੁੰਦੀ।
ਉਹ ਪਤਾ ਕੀ,
ਆ ਸੱਚੀ ਬੱਬਲ ਗਮ ਚੁੰਬੜ ਜਾਂਦੀ ਵਾਲਾਂ ਨੂੰ।
ਨਹੀਂ ਉਹ ਹੁੰਦਾ ਆ, ਸਾਰੇ ਜਣੇ ਦੱਸਿਓ ਵੀ ਜਦੋਂ ਵਾਲਾਂ 'ਚ ਬੱਬਲ ਗਮ ਚੁੰਬੜ ਜਾਂਦੀ ਆ, ਉਹ ਕਮੈਂਟਾਂ 'ਚ ਦੱਸਿਓ ਕਿੱਦਾਂ ਨਿਕਲਦੀ ਆ। ਕੋਈ ਹੁੰਦਾ ਆ ਤਰੀਕਾ ਕੱਢਣ ਦਾ?
ਆ ਲੈ, ਇਹਨੂੰ ਬੁਲਾ।
ਪਤਾ ਨਹੀਂ ਕਾਹਦੇ ਨਾਲ ਉਹ ਕੱਢਦੇ ਹੁੰਦੇ, ਗਰਮ
ਗਰਮ ਪਾਣੀ ਨਾਲ
ਨਹੀਂ ਨਾ ਤਾਂ ਸਾਬਣ ਲਾ ਕੇ ਵੜਤੀ ਨਿਕਲ
ਪਾਣੀ ਨਾਲ।
ਆ ਦੇਖਿਆ, ਗਰਮ
ਗਈ।
ਅੱਛਾ ਅੱਛਾ, ਭਾਜੀ ਨੂੰ
ਪਾਣੀ ਨਾਲ।
ਉਹਨੇ ਬਾਲ ਕੱਟ ਲੈਣ
ਵੀ ਪਤਾ ਨਹੀਂ ਕਿੱਧਰੋਂ ਚਾਅ ਚੜ ਗਿਆ ਬੱਬਲ ਗਮ ਖਾਣ ਦਾ ਹੈ।
ਕਹਿੰਦੀ ਉਹਨੇ ਕੋ ਵਾਲ ਕੱਢ ਦੇਣੇ ਸੀ।
ਹੈ ਜੀ, ਹੁਣ ਪਹਿਲਾਂ ਮੈਨੂੰ ਸਵੇਰੇ ਪੁੱਛਦੀ ਸੀ ਵੀ ਕਮੈਂਟਾਂ 'ਚ ਦੱਸੋ ਦੱਸੋ, ਹੁਣ ਗੱਲ ਨਹੀਂ ਕਰਦੇ
ਹਾਂ,
ਨਹੀਂ, ਹੁਣ ਨਿਕਲ ਗਈ ਨਾ,
ਹੈਂ। ਅੱਛਾ
ਹੁਣ ਨਿਕਲ ਗਈ। ਗਰਮ ਪਾਣੀ ਨਾਲ ਨਹਾਤੇ, ਸਾਬਣ
ਹਾਂ
ਆ ਦੇਖਿਆ, ਦੇਖਿਆ, ਗਰਮ ਪਾਣੀ ਨਾਲ
ਲਾਇਆ ਸਾਫ ਹੋ ਗਏ ਵਾਲ।
ਚੱਲ ਭਾਜੀ ਨੂੰ
ਨਿਕਲ ਗਏ।
ਫਸਾ ਕਿੱਦਾਂ ਲਈ? ਉਹ ਨਿਆਣਾ ਸੀ। ਫਸ ਗਈ, ਫਸ ਗਈ, ਫਸ ਗਈ।
ਆਹੋ ਹੂੰ
ਤੂੰ ਤਾਂ ਨਹੀਂ ਕਿਤੇ ਫੋਰਕ ਦਿੱਤੀ ਉੱਤੇ?
ਕਿਤੇ ਉਹ ਕੀ ਕਹਿੰਦਾ ਭਗਾਨੇ ਜੇ ਤਾਂ ਨਹੀਂ ਬੁਲਾਉਂਦੇ ਸੀਗੇ, ਭੂਪੜਾ ਫੜਾਇਆ ਹੋਣਾ ਹਨਾ।
ਆਹੋ, ਮੈਨੂੰ ਲੱਗਦਾ ਫੁੱਫੜਾ ਬੁਲਾਇਆ ਹੋਣਾ ਇਹ ਹੋ ਸਕਦਾ। ਫੁੱਫੜਾ ਹੀ ਬੁਲਾਇਆ ਸੀਗਾ।
ਆਹੋ
ਹਾਂ,
ਆਹੋ, ਤੁਹਾਡਾ ਤਾਂ ਉਧਰੋਂ ਵੀ ਉਧਰ ਨੂੰ ਤਾਂ ਇੱਧਰ ਨੂੰ ਵੀ ਉਨਾ ਹੀ ਆ।
ਯਾਰ ਕਦੀ ਉਹਦਾ ਵੀ ਮੰਨਣੀ ਚਾਹੀਦੀ ਆ।
ਆਹ
ਪਿੰਡ ਵੀ ਤਾਂ ਬਗਾਣਾ ਪੈਂਦਾ ਹੀ ਆ, ਆਪਣੀ ਗਲੀ ਆ ਨਾ ਬਈ।
ਯਾਰੀ ਚ ਗੱਦਾਰੀ।
ਪਿੰਡ ਦੇ ਉੱਤੋਂ ਦੀ ਘੁੰਮ ਘੁੰਮ ਕੇ, ਸਹੀ ਗੱਲ।
ਆਹੋ,
ਦੱਸ ਰੱਬ ਨੇ ਮੀਂਹ ਪਾ ਕੇ ਨਾ ਕੀ ਕੀਤਾ ਹੈ।
ਗਰਮੀ ਕੱਲ ਦੇ ਲੋ ਮੀਂਹ ਇੰਨਾ ਪਿਆ, ਇੰਨੀ ਹਨੇਰੀ ਤੂਫਾਨ ਹੀ ਹੈਗਾ ਇੱਕ ਹਿਸਾਬ ਦਾ। ਗਰਮੀ ਫੇਰ ਕਿੰਨੀ ਹੋਈ ਉਹ ਆ ਹਨਾ।
ਗਾਂ ਗਾਂ ਏਦਾਂ ਹੀ ਹੋਣੀ ਆ।
ਹੂੰ ਆਹੋ,
Okay bye.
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 Okay bye ਜੀ।
ਇਹਦਾ ਹਾਂ ਆਇਆ ਤਾਂ ਮੈਂ ਜੋਤ ਲੈਣੀ ਫਿਰ।
ਮੇਰਾ ਚੱਲ ਜਾਨੇ, ਕੋਈ ਨੀ,
ਆਹੋ,
ਮੇਰਾ ਡੱਬਾ।
ਕੋਈ ਨੀ ਜਾਨੇ, ਦਿਲੋਂ ਪਿਆਰ ਹੀ ਹੈ ਨੀ। ਕੋਈ ਨੀ, ਕੋਈ ਨੀ, ਮੈਂ ਕਹਿੰਦੀ ਕੋਈ ਨੀ,
ਕੋਈ ਨੀ, ਯਾਰੀ ਚ ਗੱਦਾਰੀ।
ਕੋਈ ਨੀ। ਚ ਪਾਈ ਵੀ ਨਿਕਲ ਜਾਣੀ ਸੀਗੀ।
ਆਹੋ,
ਮੈਂ ਕੋਲੀ ਚੋਂ ਨੀ ਕੱਢ ਸਕੀ।
ਪਿਆਰ ਹੀ ਹੈ ਨਹੀਂ ਅੱਜ ਕੱਲ ਯਾਰੀਆਂ ਚ।
ਇਹਨੂੰ ਕੋਲੀ ਚੋਂ ਨੀ ਕੱਢ ਸਕੀ।
ਆਹੋ,
ਹੈਂ ਹੈਂ
ਹੁਣ ਨਹੀਂ ਸੁਣਨਾ।
ਰਾਣੀ।
ਇਹ ਇਹ ਗਾਲਾਂ ਬਹੁਤ ਕੱਢਦਾ ਇਹ ਮੁੰਡਾ ਹੁਣ।
ਬੁੜੀ ਅੱਜ ਟਾਈਮ ਦਾ ਬੜਾ ਨਾਲ।
ਜਾਂਦੇ ਆ ਹੂੰ ਬੰਨਿਆ ਪੱਕਾ ਉੱਥੇ, ਮੱਛਰ ਵੀ ਆ ਉੱਥੇ ਨਾਲੇ। ਹੂੰ ਪੱਕਾ ਬੰਨਣਾ।
ਆਹਾ। ਇਹ ਰੈਂਬੋ ਦੇ ਨਾਲ ਉੱਥੇ ਬੰਨ ਦੋ, ਜਿੱਥੇ ਰੈਂਬੋ ਬੰਨਿਆ ਆ ਉੱਥੇ ਬੰਨੋ।
ਬੰਨ ਗਿਆ ਉੱਥੇ।
ਚਲੋ ਨਹੀਂ ਮੈਂ ਬੰਨਿਆ ਉੱਥੇ ਬਾਹਰ ਰੈਂਬੋ ਦੇ ਨਾਲ ਇਹਨੂੰ। ਚੱਲ ਕੀ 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 ਲਾਈ ਆ ਹੁਣ? ਕਹਿ ਜਰੀ ਇੱਕ ਕੱਢ ਗਾਲ, ਗਾਲ ਕੱਢ, ਕੱਢ ਹੁਣ।
ਪੈਰ ਵੀ ਬੰਨ੍ਹਣਾ ਤੇਰੇ ਨਾਲ, ਉੱਠੂਗਾ ਤੇ ਬੈਠਾ ਰਹੂੰ। ਹਾਂ।
ਨਹੀਂ, ਉਹ ਕਹਿੰਦਾ ਬੰਨ ਰੱਖ ਹੁਣ, ਬੰਨ ਰੱਖੀਏ। ਲੈ ਤੀੜੀਆਂ ਤੀੜੀਆਂ ਦੇ ਕਿੱਦਾਂ ਮੱਥੇ ਤੇ ਪਾਉਂਦਾ। ਚਾਹ ਪੀ ਲਈ ਕਿ ਪੀਣੀ ਆ ਕਿ ਦੁੱਧ ਬਣਾਈਏ ਕਿ ਕੌਫੀ ਬਣਾਈਏ, ਦੱਸ ਦੇ। ਚਲੋ ਤੁਸੀਂ ਜਾਓ ਘਰ ਨੂੰ, ਚਲੋ ਚਲੋ। ਸਾਬੀ, ਵਿਆਹ ਕਰ ਦਈਏ ਤੇਰਾ? ਬਾਊ ਜੀ ਹਲੇ ਛੋਟਾ ਆ, ਤੇਰਾ ਕਰ ਦਈਏ? ਦੱਸ, ਪਾਪੇ ਦਾ ਕਰਨਾ? ਬੀਬੀ ਨੂੰ ਪੁੱਛ ਲੈ ਪਹਿਲਾਂ। ਹੈ ਨਹੀਂ, ਉਹ ਦੇ ਲਾ ਹੈ ਇਦਾਂ ਹੀ ਸਾਡੀ ਬੀਬੀ ਨੂੰ ਕਹਿੰਦਾ ਰਹਿੰਦਾ ਬੀਬੀ ਹੈ ਨਹੀਂ, ਬੀਬੀ ਹੈ ਨਹੀਂ। ਕਿਉਂ ਨਹੀਂ ਹੈਗੀ? ਉਹ ਤੈਨੂੰ ਬੀਬੀ ਬੈਠੀ ਦੀਦੀ ਨਹੀਂ ਦੇਖਤਾ। ਉਹ ਦੇਖ ਲਾ, ਕਹਿੰਦਾ ਬੀਬੀ ਹੈ ਨਹੀਂ ਤਾਂ ਪਾਪੇ ਦਾ ਵਿਆਹ ਕਰ ਦੋ। ਹੁਣ ਸਾਨੂੰ ਬੀਬੀ ਨਵੀਂ ਲੱਭਣੀ ਪਊ। ਹੁਣ ਮੈਨੂੰ ਆਪਣੇ ਲਈ ਮੰਮੀ ਸੱਸ ਨਵੀਂ ਲਿਆਉਣੀ ਪੈਣੀ ਹੈ। ਚਾਹ ਵੀ ਨਹੀਂ ਮਿਲਣੀ ਫੇ, ਚਾਹ ਵੀ ਇਹੀ ਬੀਬੀ ਦਿੰਦੀ ਆ, ਕਿਸੇ ਹੋਰ ਬੀਬੀ ਨੇ ਚਾਹ ਵੀ ਨਹੀਂ ਦੇਣੀ। ਆਹੋ, ਔਰ ਡੰਡਾ ਮਾਰ ਕੇ ਦੜਾ ਦਿਆ ਕਰਨਾ ਦੂਜੀ ਬੀਬੀ ਨੇ, ਕਿਹੜਾ ਇਹ ਕਿੱਥੋਂ ਆ ਜਾਂਦਾ ਆ, ਕਿਹੜਾ ਸਵੇਰੇ ਸਵੇਰੇ ਚਾਹ ਪੀਣ। ਹੁਣ ਤਾਂ ਖਰੇ ਪਾਪੇ ਨੂੰ ਨਹੀਂ ਬਣਾ ਕੇ ਦੇਣੀ। ਸਿੰਮੀ ਕਹਿ ਦੇ ਤੇਰੀ ਛੰਮਾ। ਲੈ ਦੇਖਿਆ, ਸਾਨੂੰ ਕਹੀ ਜਾਂਦੇ।
ਸਾਬੀ।
ਆਪਣੇ ਉਹਦੇ ਨਾਲ ਲਵ ਲਵ ਲਵ।
ਯਾ ਬੇਬੀ ਗੋ।
ਸ਼ੰਮਾ ਵੀ ਕਹਿ ਹੁਣ ਕਿ ਸ਼ੰਮਾ ਲਵ ਵੀ ਕਹਿ। ਦੇਖ ਲਾ, ਆਪਣੇ ਟੱਬਰ ਦੇ ਨਾਂ ਨਹੀਂ ਲੈਂਦਾ ਹੈ। ਇੰਨਾ ਇਹਨੂੰ ਪਤਾ ਵੀ ਮੇਰੇ ਘਰ ਦੇ ਆ ਉਹ ਵੀ। ਇਹਨੂੰ ਭੋਲਾ ਭਾਲਾ ਨਾ ਸਮਝੋ, ਤੇਜ਼ ਬੜਾ ਆ ਇਹ। ਆ ਮੌਸਮ ਦੇਖੋ, ਇੱਕ ਵਾਰੀ ਮੌਸਮ ਚੈੱਕ ਕਰੋ ਕਿੱਦਾਂ ਹਵਾ ਹਨੇਰੀ ਇਦਾਂ ਨਾ ਵੀ ਹੁਣ ਰੱਬ ਵੀ ਕਹਿੰਦੇ ਕਿਸਾਨਾਂ ਦਾ ਨਾ ਵੈਰੀ ਬਣਿਆ ਆ, ਵੀ ਵਾਢੀਆਂ ਦਾ ਟਾਈਮ ਆ। ਤੇ ਬੱਦਲ ਦੇਖੋ ਸੁਮੀ, ਬੱਦਲ ਦਿਖਾਈ ਕਿੰਨਾ ਹੋਇਆ ਪਿਆ ਆ। ਹਵਾ ਚੱਲਣ ਡਈ ਆ, ਹਵਾ ਹਨੇਰੀ।
ਲੋਕ ਵਾਢੀਆਂ ਕੰਨਦੇ ਆ ਤਾਂ ਰੱਬ ਵੀ ਮੀਂਹ ਮੈਨੂੰ ਲੱਗਦਾ ਆਊਗਾ ਪੱਕਾ ਹਨਾ, ਮੀਂਹ ਆ ਜਾਣਾ ਆ।
ਹੂੰ।
ਹਵਾ ਬਹੁਤ ਚੱਲਦੀ ਪਈ ਆ ਤੇ ਲੋਕਾਂ ਦੀਆਂ ਕਣਕਾਂ ਦਾ ਨੁਕਸਾਨ ਆ, ਫਸਲਾਂ ਦਾ। ਬਾਬਾ ਮਿਹਰ ਕਰੇ। ਚੰਦ ਦੇਖੋ ਅੱਜ ਕਿੱਡਾ ਪੂਰਨਮਾਸ਼ੀ ਆ, ਮੈਨੂੰ ਲੱਗਦਾ ਅੱਜ ਪੁੰਨਿਆ ਜਿਹਨੂੰ ਕਹਿ ਦਿੰਦੇ ਪੁੰਨਿਆ।
ਆਪ ਤੇ ਗਵਾ ਦਿੱਦੀ ਕਹਿ ਦਿੰਦੇ ਹੁੰਦੇ ਤੁਸੀਂ।
ਯਾਰ ਮੈਂ ਏਦਾਂ ਹੀ ਦੇਖਦੀ ਜਦੋਂ ਕੋਈ ਚੰਦ ਹੁੰਦਾ ਆ, ਮੈਨੂੰ ਤਾਂ ਏਦਾਂ ਹੀ ਦੀਦਾ ਰਹਿੰਦਾ, ਕਦੀ ਦੂਜੀ ਤਰ੍ਹਾਂ ਹੁੰਦਾ ਆ, ਕਦੀ ਏਦਾਂ ਹੁੰਦਾ ਆ। ਇੰਨੀ ਨੌਲੇਜ ਨਹੀਂ ਹੈਗੀ ਸਾਨੂੰ ਇਹ ਚੀਜ਼ ਬਾਰੇ। ਚਲੋ ਬਾਕੀ ਬਾਬਾ ਮਿਹਰ ਕਰੇ ਤੇ ਲੋਕਾਂ ਦੀਆਂ ਫਸਲਾਂ ਤੇ ਕਣਕਾਂ ਤੇ ਹਨਾ, ਸਾਡੀ ਵੀ ਨਾਲ ਹੀ ਆ, ਅਸੀਂ ਵੀ ਸਾਡੀ ਕਣਕ ਵੀ ਵੱਢ ਹੁੰਦੀ ਪਈ ਅੱਜ, ਉੱਥੇ ਭਰੀਆਂ ਬੰਨੀਆਂ ਹੋਈਆਂ। ਜੇ ਮੀਂਹ ਆ ਗਿਆ ਤੇ ਕੰਮ ਸਾਰਾ ਖਰਾਬ ਹੋ ਜਾਣਾ, ਜਿੰਨੀ ਫਸਲ ਵੱਢੀ ਉਹ ਆ ਸਾਰੀ ਭਿੱਜ ਜਾਣੀ, ਦਾਣੇ ਜਿਹੜੇ ਫਿਰ ਉਹ ਕਾਲੇ ਹੋ ਜਾਂਦੇ ਆ ਭਿੱਜ ਕੇ। ਚਲੋ ਬਾਬਾ ਮਿਹਰ ਕਰੇ, ਮੈਂ ਕਹਿੰਨੀ ਹਵਾ ਹੁਵਾ ਵਗ ਕੇ ਤਾਂ ਏਦਾਂ ਹੀ ਹਟ ਜਾਵੇ, ਤਾਂ ਜ਼ਿਆਦਾ ਹਨੇਰੀ ਧੂਰੀ ਨਾ ਚੱਲੇ। ਚੱਲੀਏ ਥੱਲੇ, ਬਹੁਤ ਹਵਾ ਉੱਤੇ, ਮਾੜਾ ਬੰਦਾ ਤਾਂ ਉੱਦਾਂ ਹੀ ਉੱਡਣੇ ਨੂੰ ਕਰਦਾ। ਆ ਜਾਓ।
ਮੰਮਾ ਕੀ ਕਰਦੇ?
ਕਰਦੀ ਮੈਂ ਤੜਕਾ ਲਾਉਣੀ ਦਾਲ ਨੂੰ।
ਦੀਦਾ।
ਦੀਦਾ ਆ ਬਾਹਰ ਨੂੰ ਵੀ ਪੁੱਛਦੇ ਕਾਹਦੇ ਕੀ ਕਰਦੇ। ਅੱਜ ਨਾ ਅਸੀਂ ਜਿੱਦਾਂ ਹੀ ਲੋਹ ਚ ਅੱਗ ਬਾਲੀ ਹੈ ਨਾ ਬਾਹਰ, ਨਾਲ ਹੀ ਹਨੇਰੀ ਆ ਗਈ ਜਦੋਂ ਰੋਟੀ ਬਣਾਉਣ ਲੱਗੇ ਅਸੀਂ। ਅਸੀਂ ਕਿਹਾ ਚੱਲ ਦਾਲ ਬਣਦੀ ਆ ਤੇ ਆਪਾਂ ਪਹਿਲਾਂ ਰੋਟੀ ਬਣਾ ਲਈਏ। ਜਿੱਦਾਂ ਹੀ ਅੱਗ ਬਾਲੀ ਨਾਲ ਹੀ ਹਨੇਰੀ ਇੰਨੀ, ਆਪਾਂ ਵੀ ਇੰਨੇ ਢੀਠ ਹੋਏ ਬੈਠੇ ਹੀ ਰਹੇ। ਅਸੀਂ ਵੀ ਇਹੀ ਮੈਂ ਕਿਹਾ ਬਣਾ ਕੇ ਹੀ ਉੱਠਣਾ ਹੈ, ਉੱਠਣਾ ਮੈਂ ਵੀ ਨਹੀਂ, ਦੇਖੀ ਜਾਊ ਜੋ ਹੁੰਦਾ, ਚਾਹੇ ਰੋਟੀਆਂ 'ਚ ਭਾਵੇਂ ਰੇਤਾ ਹੀ ਉਡ ਉਡ ਕੇ ਪਈ ਹੋਵੇ, ਪਰ ਉਹਦਾ ਪਾਣੀ ਛੜਕਾਤਾ ਸੀ ਆਪਾਂ ਤੇ ਆਪਾਂ ਬਹਿ ਗਏ।
ਕਿਨੇ?
ਤੂੰ ਹੀ ਛੜਕਾਇਆ ਸੀਗਾ, ਤੈਨੂੰ ਕਹਿ ਕਹਿ ਕੇ।
ਹਾਂ। ਲੈ।
ਲੋ ਜੀ ਆਪਾਂ ਬਣਾ ਲਈ ਅੱਜ ਮਾਂਹ ਮੋਠਾਂ ਦੀ ਦਾਲ ਤੇ ਰੋਟੀਆਂ ਆਪਣੀਆਂ ਬਣ ਚੁੱਕੀਆਂ, ਤਾਂ ਬਸ ਹੁਣ ਖਾਣੀਆਂ ਹੀ ਆ। ਧਨੀਆ ਪਾ ਲਈਏ ਹੁਣ। ਨਹੀਂ ਸਿੰਮੀ ਆ ਗਈ ਲਿਫਾਫੇ, ਤੁਸੀਂ ਸਾਰੀਆਂ ਮਿੱਠੀਆਂ ਪਕੌੜੀਆਂ ਕੱਢ ਕੇ ਖਾਈ ਗਏ,
ਹੀ।
ਵਿੱਚ ਸਾਰੀਆਂ ਉਦਾਂ ਹੀ ਆ ਉਹ ਉਹ ਵੀ ਜ਼ਿਆਦਾ ਖਾਇਆ ਕਰੋ ਨਾਲ।
ਉਹ ਇੱਕ ਇੱਕ ਖਾਈ ਦੀ ਹੁੰਦੀ।
ਅੱਛਾ, ਮਿੱਠੀਆਂ ਸਾਰੀਆਂ ਹੀ ਖਾ ਜਾਂਦੇ ਵਿੱਚੋਂ ਕੱਢ ਕੱਢ। ਯਾਰ ਸੰਘਣੀ ਹੋ ਗਈ ਦਾਲ। ਟਾਈਮ ਪਤਾ ਨਹੀਂ ਕਿੰਨਾ, ਸੱਤ ਵੱਜ ਗਏ ਹੋਣੇ ਹਨਾ।
ਹੂੰ, ਵੱਜ ਗਏ ਹੁਣ।
ਤਾਂ ਮੰਮੀ ਡੈਡੀ ਹੁਣ ਆਏ ਖਾ ਕੇ ਤਾਂ ਹੁਣ ਨਾਲ ਨਾਲ ਰੋਟੀ ਆਪਾਂ ਬਣਾਤੀ ਆ ਤੇ ਪਾ ਕੇ ਦੇ ਦੇਣੀ ਉਹਨਾਂ ਨੇ, ਖਾ ਕੇ ਤਾਂ ਸੌਂ ਵੀ ਜਾਣਾ, ਚੱਲ ਨੂੰ ਆਪਣਾ ਕੰਮ ਮੁੱਕਣਾ, ਉਹਨਾਂ ਨੇ ਅੱਧੀ ਨੀਂਦ ਲਾ ਲੈਣੀ ਆ।
ਚਲੋ ਹੁਣ ਆਪਾਂ ਤੁਹਾਨੂੰ ਮਿਲਦੇ ਆਂ ਜੀ ਨੈਕਸਟ ਵਲੌਗ ਦੇ ਵਿੱਚ। ਤੇ ਠੀਕ ਆ ਜੀ, ਤੇ ਆਹ ਸਾਰੇ ਜਣੇ ਦੱਸਿਓ ਵੀ ਆਪਣੇ ਘਰਾਂ 'ਚ ਕੌਣ ਇਦਾਂ ਕਰਦਾ ਵੀ ਜਿਹੜੀਆਂ ਵਿੱਚੋਂ ਮਿੱਠੀਆਂ ਪਕੌੜੀਆਂ ਕੱਢ ਕੇ ਖਾ ਜਾਣੀਆਂ ਤਾਂ ਆਹ ਵਿੱਚ ਉੱਦਾਂ ਹੀ ਰਹਿ ਜਾਣੀਆਂ। ਜਿਹੜੀਆਂ ਨਮਕੀਨ ਲੂਣ ਵਾਲੀਆਂ ਪਕੌੜੀਆਂ ਹੁੰਦੀਆਂ, ਇਹ ਵਿੱਚ ਉੱਦਾਂ ਹੀ ਛੱਡ ਦੇਣੀਆਂ, ਮਿੱਠੀਆਂ ਕੱਢ ਕੱਢ ਖਾ ਲੈਣੀਆਂ। ਮੈਨੂੰ ਦੱਸਿਓ ਸਾਰੇ ਜਣੇ ਕਮੈਂਟਾਂ ਦੇ ਵਿੱਚ ਇਦਾਂ ਕੌਣ ਕੌਣ ਕਰਦਾ ਆ।
ਸਾਰੇ ਹੀ ਕਰਦੇ।
ਐਵੇਂ ਸਾਰੇ ਕਰਦੇ ਆ।
ਨਹੀਂ, ਦੱਸ ਦਿੰਨੀ ਆ।
ਲੋਕੀ ਜ਼ਿਆਦਾ ਉਹ ਦੂਜੀਆਂ ਪਕੌੜੀਆਂ ਖਾਂਦੇ ਆ, ਲੂਣ ਵਾਲੀਆਂ ਜੀ।
ਲੈ। ਦੇਖਿਓ, ਸਾਰਿਆਂ ਦੇ ਕਮੈਂਟ ਇੱਦਾਂ ਹੀ ਆਣੇ।
ਦੇਖ ਲਾਂਗੇ ਵੀ ਅੱਜ ਦੇਖਦੇ ਵੀ ਸਿੰਮੀ ਸੱਚੀ ਕਿ ਮੈਂ ਸੱਚੀ, ਦੇਖਦੇ ਆ।
ਹਾਂ, ਮੇਰਾ ਸਾਥ ਦੇਣਾ ਸਾਰਿਆਂ ਨੇ।
ਦੇਖ ਲੈਂਦੇ ਵੀ, ਕੋਈ ਗੱਲ ਨਹੀਂ। ਦੱਸਿਓ ਵੀ ਸਾਰੇ ਜਾਣੇ ਕਮੈਂਟਾਂ 'ਚ ਵੀ ਮਿੱਠੀਆਂ ਪਕੌੜੀਆਂ ਸਾਰੇ ਜਾਣੇ ਕੱਢ ਕੱਢ ਖਾਂਦੇ ਆ ਕਿ ਲੂਣ ਕੀ ਖਾਂਦੇ ਆ। ਹੁਣ ਦੇਖਣਾ ਪਤਾ ਲੱਗ ਜਾਣਾ, ਦੇਖੀ ਚੱਲ। ਚਲੋ ਠੀਕ ਆ ਜੀ, ਹੁਣ ਮਿਲਦੇ ਤੁਹਾਨੂੰ ਆਪਾਂ ਨੈਕਸਟ ਵਲੌਗ 'ਚ। ਸਾਰੇ ਜਣੇ ਕਮੈਂਟ ਜ਼ਰੂਰ ਕਰਿਓ, ਵੀਡੀਓ ਵਧੀਆ ਲੱਗੇ ਤਾਂ ਲਾਈਕ ਸ਼ੇਅਰ ਵੀ ਜ਼ਰੂਰ ਕਰਿਆ ਕਰੋ। ਓਕੇ ਜੀ, ਬਾਏ ਬਾਏ।
ਹਮ।